ਕਰੇ। ਗੁਰੂ ਸਾਹਿਬ ਨੇ ਵਿਸਾਖੀ ਦਾ ਦਿਹਾੜਾ ਟੁੱਟਿਆਂ ਹੋਇਆਂ ਨੂੰ ਜੋੜਨ ਵਾਸਤੇ, ਵੱਖਰੇ ਵੱਖਰੇ ਖਿਲਰੇ ਫਿਰਦੇ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਇਹ ਦਿਹਾੜਾ ਮਹਾਰਾਜ ਨੇ ਚੁਣਿਆ ਤੇ ਮਹਾਰਾਜ ਨੇ ਇਕੱਠੇ ਕੀਤੇ। ਤੇ ਅੱਜ ਦੇ ਦਿਨ ਆ ਮੈਂ ਨਾ ਸਵੇਰ ਤੋਂ ਹੀ ਰਸਤੇ 'ਚ ਜਦੋਂ ਆਏ ਪਿੰਡੋਂ, ਅਸੀਂ ਦੋ ਤਿੰਨਾਂ ਨਗਰਾਂ ਦੀ ਗੱਲ ਸੁਣ ਲਈ ਵੀ ਅੱਜ ਕਮੇਟੀ ਇਕੱਠੀ ਹੋਈ, ਵਾਹਵਾ ਹਾਲਾ ਲਾਲਾ ਗੁਰਦੁਆਰੇ 'ਚ ਹੋਈ, ਇੱਕ ਦੂਜੇ ਨੂੰ ਗਾਲਾਂ ਤੱਕ ਕੱਢੀਆਂ, ਆਹ ਕਮੇਟੀ ਬਦਲਣੀ ਜੀ, ਉਹ ਕਮੇਟੀ ਬਦਲਣੀ ਜੀ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਦੋਂ ਇਹ ਕੰਮ ਤੁਸੀਂ ਕਰੋਗੇ, ਤੇ ਉਹ ਇੱਕ ਜਿਹੜਾ ਵੀਰ ਭਰਾ ਮੈਨੂੰ ਦੱਸੇ ਵੀ ਸਾਡੇ ਪਿੰਡ ਐ ਹੋਇਆ, ਕਹਿੰਦਾ ਡੇਢ ਸੌ ਬੰਦਾ ਆਇਆ ਜੀ, ਡੇਢ ਸੌ ਬੰਦਾ। ਮੈਂ ਕਿਹਾ ਜਦੋਂ ਮੈਂ ਦੀਵਾਨ ਲਾਉਣ ਆਉਣਾ ਤੁਹਾਡੇ ਪਿੰਡ, ਇੰਨੇ ਤਾਂ ਉਦੋਂ ਵੀ ਨਹੀਂ ਹੁੰਦੇ, ਕਿਉਂਕਿ ਇਹ ਨਿਯਮ ਹੈ ਨਾ ਸਾਡੇ ਪਿੰਡਾਂ ਵਾਲਿਆਂ ਦਾ, ਜਾਂ ਕਿਤੇ ਵੀ ਚੱਲ ਜਾਓ ਗੁਰਦੁਆਰੇ 'ਚ ਅਲੌਸਮੈਂਟ ਹੋਈ ਜਾਵੇ, ਆਓ ਭਾਈ ਆਪਾਂ ਦਰੀਆਂ ਝਾੜਨੀਆਂ, ਆਓ ਭਾਈ ਵਿਸਾਖੀ ਦਾ ਦਿਹਾੜਾ ਆ ਰਿਹਾ, ਇਮਾਰਤ ਸਾਫ਼ ਕਰਨੀ, ਜਾਲੇ ਲਾਉਣੇ ਨੇ, ਆਓ ਭਾਈ ਆਪਾਂ ਮੈਟ ਝਾੜਨੇ ਨੇ। ਫੇਰ ਤਾਂ ਪੱਚੀ ਕੁ ਅਲੌਸਮੈਂਟਾਂ ਕਰੋ ਤੇ ਵੀਹ ਪੰਦਰਾਂ ਦਸ ਜਾਣੇ ਆ ਜਾਣਗੇ। ਇੱਕ ਅਲੌਸਮੈਂਟ ਕਰੋ ਵੀ ਭਾਈ ਪ੍ਰਧਾਨ ਸਾਹਿਬ ਦੀ ਚੋਣ ਕਰਨੀ ਹੈ, ਜਿਹੜਾ ਬਿਮਾਰ ਹੁੰਦਾ ਉਹ ਸਭ ਤੋਂ ਪਹਿਲਾਂ ਪਹੁੰਚਦਾ। ਕਹਿੰਦਾ ਮੇਰੇ ਬਿਨਾਂ ਨਹੀਂ ਸਰਨਾ, ਉੱਥੇ ਮੈਨੂੰ ਜਾਣਾ ਪੈਣਾ, ਮੈਨੂੰ ਸਲਾਹ ਦੇਣੀ ਪੈਣੀ ਹੈ। ਇਦਾਂ ਦੇ ਕੰਮ 'ਚ ਸਵਾਦ ਲੈਣ ਲਈ ਲੋਕ ਛੇਤੀ ਇਕੱਠੇ ਹੋ ਜਾਂਦੇ ਨੇ, ਆਪੋ ਆਪਣਾ ਆਨੰਦ ਮਾਣਦੇ ਨੇ ਵੀ ਮੈਂ ਵੀ ਜਾ ਕੇ ਚਾਰ ਗੱਲਾਂ ਕਹਿ ਦੂੰ ਪਾਠੀ ਨੂੰ, ਮੈਂ ਵੀ ਚਾਰ ਗੱਲਾਂ ਕਹਿ ਦੂੰ ਕਮੇਟੀ ਵਾਲਿਆਂ ਨੂੰ, ਤੁਸੀਂ ਦਾਲ 'ਚ ਲੂਣ ਘੱਟ ਪਾਇਆ, ਤੁਸੀਂ ਸਬਜ਼ੀ ਨਹੀਂ ਦਾਨ ਦੀ ਬਣਾਈ, ਫਿਰ ਹਰ ਕੋਈ ਉਲਾਮਾ ਦੇਣ ਆ ਜਾਂਦਾ ਜੀ। ਪਰ ਜਿਵੇਂ ਇਕੱਠੇ ਇਦਾਂ ਇੱਕ ਦੂਜੇ ਦੇ ਜੂੰਡੇ ਪੱਟਣ ਨੂੰ ਹੁੰਦੇ ਹੋ ਨਾ, ਇਹ ਛੱਡ ਕੇ ਗੁਰੂ ਦੀ ਕਥਾ ਕਹਾਣੀਆਂ, ਗੁਰੂ ਦੇ ਬਚਨ, ਗੁਰੂ ਕੇ ਪਿਆਰ ਦੇ ਕੀਰਤਨ ਵਾਸਤੇ ਇਕੱਠੇ ਹੋ ਕੇ ਗੁਰੂ ਕਾ ਬਚਨ ਸੁਣ ਕੇ ਕਿਤੇ ਜੀਵਨ 'ਚ ਧਾਰਨ ਕਰ ਲਈਏ, ਫਿਰ ਮਹਾਰਾਜ ਕਹਿੰਦੇ ਤੂੰ ਖਾਲਸੇ ਦੇ ਰਸਤੇ ਤੇ ਤੁਰਿਆ। ਖਾਲਸ ਪਿਓਰ ਹੁੰਦਾ ਹੈ ਜਿਹਦੇ ਵਿੱਚ ਮਿਲਾਵਟ ਕੋਈ ਨਾ ਹੋਵੇ। ਮਹਾਰਾਜ।